ਖਤਮ ਕਰਾਉਣ ਦੇ ਵਾਸਤੇ ਅਸੀਂ ਚੋਟੀ ਦਾ ਜ਼ੋਰ ਲਾਇਆ ਔਰ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਫਰੋਤਾ ਔਰ ਸਾਡੇ ਸਾਥੀਆਂ ਨੂੰ, ਬਹੁਤ ਸਾਰੇ ਸਾਥੀਆਂ ਨੂੰ ਸਾਡੇ ਹਾਊਸ ਅਰੈਸਟ ਕੀਤਾ ਗਿਆ ਤੇ ਬਹੁਤ ਸਾਰੇ ਸਾਥੀਆਂ ਨੂੰ ਉਸ ਦਿਨ ਦੇ ਵਾਸਤੇ ਜੇਲ੍ਹਾਂ ਦੇ ਵਿੱਚ, ਥਾਣਿਆਂ ਦੇ ਵਿੱਚ ਡਿਟੇਨ ਵੀ ਕੀਤਾ ਗਿਆ। ਔਰ ਫਿਰ ਦੂਸਰੇ ਦਿਨ ਜਦੋਂ ਯਤਨ ਕੀਤਾ ਗਿਆ ਵੀ ਅਸੀਂ ਚੰਡੀਗੜ੍ਹ 34 ਸੈਕਟਰ ਦੇ ਵਿੱਚ ਪਹੁੰਚੀਏ ਤੇ ਰਸਤੇ ਦੇ ਵਿੱਚ ਭਾਰੀ ਫੋਰਸਾਂ ਸਰਕਾਰ ਦੀ ਜਿਹੜੀ ਆ, ਉਹ ਸਰਕਾਰ ਕਰ ਰਹੀ ਆ। ਫਿਰ ਫਰਕ ਕੁਛ ਨਹੀਂ ਹੈ, ਸਿਰਫ ਪੋਲੀਟੀਕਲ ਪਾਰਟੀਆਂ ਦੇ ਨਾਂ ਦਾ ਫਰਕ ਆ, ਕੰਮ ਉਹ ਹੀ ਆ ਬਿਲਕੁਲ। ਜੇ ਕੇਂਦਰ ਸਰਕਾਰ ਉੱਥੇ ਧੱਕਾ ਕਰਦੀ ਆ ਤੇ ਪੰਜਾਬ ਸਰਕਾਰ ਇੱਥੇ ਧੱਕਾ ਕਰਦੀ ਆ, ਫਿਰ ਉਹਨਾਂ ਲੋਕਾਂ ਦੇ ਨਾਲ ਜਿਹਨਾਂ ਲੋਕਾਂ ਨੇ 92 ਐਮਪੀ ਦਿੱਤੇ ਹੋਣ, ਇਸ ਬਦਲਾਵ ਦੇ ਵਜੋਂ 92 ਵਿੱਚ ਅਸੀਂ ਇੱਥੇ ਗੱਲ ਚੇਤਾਵਨੀ ਦੇਣ ਆਏ ਆ ਕਿ ਜੇ ਅਸੀਂ ਹਮੇਸ਼ਾ ਹੀ, ਪਹਿਲਾਂ ਵੀ, ਹੁਣ ਵੀ ਤੇ ਅਗਾਂਹ ਦੇ ਵਾਸਤੇ ਵੀ ਅਸੀਂ ਗੱਲਬਾਤ ਦੇ ਰਾਹ ਜਿਹੜੇ ਆ।
ਇਹ ਉੱਤਰ ਦਿੱਤਾ ਵਾ ਉਹਨੂੰ ਵੀ ਮੀਟਿੰਗ ਕਰ ਲਓ, ਮੀਟਿੰਗ ਤੋਂ ਬਾਅਦ ਜਦੋਂ ਮੀਟਿੰਗ ਹੋ ਜਾਊਗੀ, ਅਸੀਂ 2 ਮਿੰਟ ਦੇ ਵਿੱਚ ਤੁਹਾਨੂੰ ਆਪਣਾ ਫੈਸਲਾ ਦੱਸ ਦੇਵਾਂਗੇ, 5 ਤਰੀਕ ਦਾ ਧਰਨਾ ਲਾਣਾ ਹੈ ਜਾਂ ਨਹੀਂ ਲਾਣਾ। ਆਮ ਰਾਏ ਇਹ ਸੀ ਵੀ ਜਦੋਂ ਸਾਡੀਆਂ ਕੁਛ ਨਾ ਕੁਛ ਮੰਗਾਂ ਮੰਨੀਆਂ ਜਾਂਦੀਆਂ ਤੇ ਧਰਨਾ ਆਟੋਮੈਟਿਕਲੀ ਖਤਮ ਹੋ ਜਾਣਾ ਸੀਗਾ, ਧਰਨਾ ਨਹੀਂ ਲੱਗਣਾ ਸੀਗਾ। ਪਰ ਸੀਐਮ ਸਾਹਿਬ ਉਸ ਗੱਲ ਤੇ ਨਾਰਾਜ਼ ਹੋ ਗਏ, ਉਹ ਮੀਟਿੰਗ ਛੱਡ ਕੇ ਜਿਹੜੇ ਆ ਉਹ ਬਾਹਰ ਆ ਗਏ। ਉੱਥੇ ਜਥੇਬੰਦੀਆਂ ਨੇ ਵੀ ਬੜੀ ਨਾਰਾਜ਼ਗੀ ਜ਼ਾਹਰ ਕੀਤੀ ਆ ਔਰ ਉਸ ਕਾਰਵਾਈ ਦੀ, ਸੀਐਮ ਸਾਹਿਬ ਦੀ ਕਾਰਵਾਈ ਦੀ ਲੋਕਾਂ ਨੇ ਨਿੰਦਾ ਕੀਤੀ, ਜਥੇਬੰਦੀਆਂ ਨੇ ਨਿੰਦਾ ਕੀਤੀ ਆ। ਤੇ ਉਹਦੇ ਕੰਟੈਸਟ ਦੇ ਵਿੱਚ ਹੀ ਦੂਏ ਦਿਨ, ਤੇ ਤੀਏ ਦਿਨ ਜਿਹੜੀ ਮੀਟਿੰਗ ਕਰਕੇ ਅੱਜ ਦੇ ਧਰਨੇ ਲਾਉਣ ਸੰਬੰਧੀ ਜਿਹੜਾ ਆ, ਇਹਨਾਂ ਦੇ 92 ਐਮਐਲਏ ਦੇ ਘਰਾਂ ਦੇ ਮੂਹਰੇ ਜਾਂ ਦਫ਼ਤਰਾਂ ਦੇ ਮੂਹਰੇ ਧਰਨੇ ਲਾਉਣ ਦਾ ਜਿਹੜਾ ਆ ਉਹ ਪ੍ਰੋਗਰਾਮ ਬਣਾ ਲਿਆ। ਇਹ ਧਰਨੇ ਸਾਡੇ ਇਹ ਅੱਜ ਤੋਂ ਟੋਕਨ ਚੇਤਾਵਨੀ ਆ ਬਈ ਅਸੀਂ ਗੱਲਬਾਤ ਕਰਨ ਨੂੰ ਤਿਆਰ ਆ, ਤੁਸੀਂ ਜਦੋਂ ਮਰਜ਼ੀ ਗੱਲਬਾਤ ਕਰੋ। ਸਾਰੇ ਮਸਲੇ ਜਿਹੜੇ ਆ ਉਹ ਟੇਬਲ ਤੇ ਬਹਿ ਕੇ ਹੱਲ ਹੁੰਦੇ ਆ।
ਬਿਲਕੁਲ, ਜਿੱਦਾਂ ਤੁਸੀਂ ਦੱਸਿਆ ਵੀ ਸੀਐਮ ਸਾਹਿਬ ਵੀ ਨਾਰਾਜ਼ ਹੋ ਗਏ ਤੇ ਜਥੇਬੰਦੀਆਂ 'ਚ ਵੀ ਨਾਰਾਜ਼ਗੀ ਸੀਗੀ, ਤੇ ਨਾਰਾਜ਼ਗੀ ਦੂਰ ਕਿੱਦਾਂ ਹੋ ਸਕਦੀ ਹੁਣ?
ਨਾਰਾਜ਼ਗੀ ਤਾਂ ਬੜੇ ਬੜੇ ਮਸਲੇ, ਦੁਨੀਆ ਦੇ ਮਸਲੇ ਜਿਹੜੇ ਆ ਉਹ ਟੇਬਲ ਤੇ ਹੱਲ ਹੁੰਦੇ ਆ, ਭਾਵੇਂ ਉਹ ਛੋਟੀ ਲੜਾਈ ਹੋਵੇ ਤਾਂ ਭਾਵੇਂ ਵੱਡੀ ਲੜਾਈ ਹੋਵੇ, ਗੱਲਬਾਤ ਰਾਹੀਂ ਹੁੰਦੇ ਆ। ਅਸੀਂ ਸ਼ਾਂਤੀਪੂਰਵਕ ਗੱਲਬਾਤ ਦੇ ਪਹਿਲਾਂ ਵੀ ਹਾਮੀ ਆ, ਹੁਣ ਵੀ ਹਾਮੀ ਆ ਔਰ ਹਾਮੀ ਅਸੀਂ ਅੱਗੇ ਵੀ ਰਵਾਂਗੇ।
ਤੇ ਉਸ ਤੋਂ ਬਾਅਦ ਕੋਈ ਸੱਦਾ ਪੱਤਰ ਤੁਸੀਂ ਉਹਨਾਂ ਨੂੰ ਦਿੱਤਾ ਹੋਵੇ ਜਾਂ ਉਹਨਾਂ ਨੇ ਤੁਹਾਨੂੰ ਦਿੱਤਾ ਹੋਵੇ ਮੀਟਿੰਗ ਦਾ?
ਫਿਲਹਾਲ ਜਿਹੜਾ ਆ ਉਹ ਡੈਡਲੌਕ ਆ। ਇਹ ਉਹ ਅੱਜ ਉਸੇ ਕਰਕੇ ਹੀ ਆ, ਇਸੇ ਕੰਟੈਸਟ ਦੇ ਵਿੱਚ ਜਿਹੜੇ ਅੱਜ ਦੇ ਧਰਨੇ ਜਿਹੜੇ ਆ ਲਗਾਏ ਜਾ ਰਹੇ ਆ, ਤਾਂ ਕਿ ਜਿਹੜੀ ਆ ਉਹ ਗੱਲਬਾਤ ਦਾ ਰਾਹ ਜਿਹੜਾ ਆ ਉਹ ਅੱਗੇ ਤੋਰਿਆ ਜਾਵੇ।
ਠੀਕ।
ਹਾਂਜੀ ਸਰ, ਜਿਹੜਾ ਅੱਜ ਧਰਨਾ ਲਾਇਆ ਜਾ ਰਿਹਾ ਹੈ ਮੰਤਰੀ ਸਾਹਿਬ ਦੀ ਕੋਠੀ ਦੇ ਬਾਹਰ।
ਮੈਂ ਰਜਿੰਦਰ ਸਿੰਘ, ਭਾਰਤੀ ਕਿਸਾਨ ਏਕਤਾ ਯੂਨੀਅਨ ਉਗਰਾਹਾਂ ਜ਼ਿਲ੍ਹਾ ਜਨਰਲ ਸਕੱਤਰ ਬੋਲ ਰਿਹਾ। ਅੱਜ ਦਾ ਧਰਨਾ ਖਾਸ ਕਰਕੇ ਇਸ ਗੱਲ ਦੇ ਉੱਤੇ ਲਾਇਆ ਜਾ ਰਿਹਾ ਵੀ ਜਿਹੜੀ 3-4 ਤਰੀਕ ਨੂੰ ਕਿਸਾਨਾਂ ਨਾਲ ਮੀਟਿੰਗ ਹੋਈ ਆ, ਔਰ ਜਿਸ ਢੰਗ ਦੇ ਨਾਲ ਭਗਵੰਤ ਮਾਨ ਨੇ ਉੱਥੇ ਬਜ਼ੁਰਗ ਕਿਸਾਨਾਂ ਦੀ ਬੇਇੱਜ਼ਤੀ ਕੀਤੀ ਆ, ਉਹ ਇੱਕ ਬਹੁਤ ਅਤਿ ਨਿੰਦਣਯੋਗ ਸ਼ਬਦ ਆ, ਮੈਂ ਗੱਲ ਕਹੂੰਗਾ। ਇਹਨੂੰ ਮੁੱਖ ਰੱਖਦੇ ਹੋਏ ਜਿੰਨੀਆਂ ਵੀ ਮੰਗਾਂ ਸੀ, ਉਹ ਕਹਿੰਦਾ ਵੀ ਇਹ ਮੰਗਾਂ ਸੈਂਟਰ ਨਾਲ ਸਹਿਮਤ ਨੇ, ਜਦੋਂ ਕਿ ਉਹ 18 ਦੀਆਂ 18 ਮੰਗਾਂ ਜਿਹੜੀਆਂ ਸੀ, ਜਿਹਦੇ ਉੱਤੇ ਇੱਥੋਂ ਦੀ ਕਿਸਾਨੀ ਨੇ ਤੇ ਐਸਕੇਐਮ ਨੇ ਗੱਲ ਕਰਨੀ ਸੀ, ਉਹਦੇ ਵਿੱਚੋਂ ਅੱਠਾਂ ਮੰਗਾਂ ਦੇ ਉੱਤੇ ਗੱਲ ਹੋਈ। ਤੇ ਜਦੋਂ ਅੱਠਾਂ ਮੰਗਾਂ ਦੇ ਉੱਤੇ ਗੱਲ ਹੋਈ ਆ, ਉਸ ਟਾਈਮ ਦੇ ਉੱਤੇ ਭਗਵੰਤ ਮਾਨ ਨੇ ਕਿਹਾ ਵੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਤੁਸੀਂ 5 ਤਰੀਕ ਦਾ ਚੰਡੀਗੜ੍ਹ ਧਰਨਾ ਲਾਓਗੇ ਜਾਂ ਨਹੀਂ ਲਾਓਗੇ? ਤੇ ਉਸ ਟਾਈਮ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹਦੇ ਬਾਰੇ ਅਸੀਂ ਤੁਹਾਨੂੰ ਬਾਅਦ 'ਚ ਦੱਸਾਂਗੇ, ਪਹਿਲਾਂ ਸਾਡੀ ਗੱਲ ਸੁਣੋ। ਉਹਨੇ ਇੱਕੋ ਗੱਲ ਤੋਂ ਭੜਕ ਕੇ ਸਿੱਧੇ ਤੌਰ ਤੇ ਇੱਕ ਚੈਲੰਜ ਕੀਤਾ। ਸਿਰਫ ਇਹ ਕਿਸਾਨੀ ਲਈ ਚੈਲੰਜ ਨਹੀਂ, ਇਹ ਪੂਰੇ ਪੰਜਾਬ ਦੇ ਲੋਕਾਂ ਲਈ ਚੈਲੰਜ ਆ, ਜਿਨ੍ਹਾਂ ਨੇ ਉਹਨੂੰ ਵੋਟਾਂ ਪਾ ਕੇ ਬਣਾਇਆ। ਤੇ ਉਹਨੇ ਇੱਕ ਗੱਲ ਕਹੀ ਵੀ ਜਾਓ, ਜਿਹੜੀਆਂ ਇੱਕ ਦੋ ਮੰਗਾਂ ਮੰਨੀਆਂ ਸੀ ਉਹ ਵੀ ਖਤਮ। ਉਹ 18 ਮੰਗਾਂ ਚੋਂ ਅੱਠਾਂ ਮੰਗਾਂ ਤੋਂ ਤੇ ਅੱਠ ਮੰਗਾਂ ਜਿਹੜੀਆਂ 10 ਮੰਗਾਂ ਰਹਿੰਦੀਆਂ ਸੀ, ਉਹਨਾਂ ਤੇ ਅਜੇ ਗੱਲ ਹੋਣੀ ਬਾਕੀ ਸੀ। ਔਰ ਜਿਸ ਢੰਗ ਨਾਲ ਹੈਂਕੜਬਾਜ਼ੀ ਨਾਲ ਭਗਵੰਤ ਮਾਨ ਨੇ ਇਹ ਬਿਆਨ ਦੇ ਕੇ ਤੇ ਉੱਥੋਂ ਉੱਠ ਕੇ ਗਿਆ, ਅਸੀਂ ਉਹਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਤੇ ਇੱਕ ਗੱਲ ਸਾਫ਼ ਕਹਿਣੀ ਚਾਹੁੰਦੇ ਹਾਂ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਸੱਤਾ 'ਚ ਨਹੀਂ ਸੀ ਭਗਵੰਤ ਮਾਨ, ਉਦੋਂ ਚੌਂਕ ਚੌਂਕ ਤੇ ਖੜ੍ਹ ਕੇ ਐ ਚੁਟਕੀ ਦੇ ਨਾਲ, ਚੁਟਕੀ ਦੇ ਨਾਲ ਇਹ ਗਰੰਟੀ ਦਿੰਦਾ ਸੀ 23 ਫਸਲਾਂ ਦੀ। ਤੇ ਇਹ ਗੱਲ ਕਹਿੰਦਾ ਸੀ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ। ਮੁਲਾਜ਼ਮਾਂ ਨੂੰ ਇਹ ਗੱਲ ਕਹਿੰਦਾ ਸੀ ਤੁਹਾਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਠੇਕਾ ਮੁਲਾਜ਼ਮਾਂ ਨੂੰ ਮੈਂ ਰੈਗੂਲਰ ਕਰੂੰਗਾ। ਇਸੇ ਢੰਗ ਦੇ ਨਾਲ ਉਹ ਭਗਵੰਤ ਮਾਨ ਅੱਜ ਜਿਸ ਢੰਗ ਦੇ ਨਾਲ 5 ਤਰੀਕ ਨੂੰ ਉਹਨੇ ਕਾਫਲਿਆਂ ਨੂੰ ਰੋਕਿਆ, ਉਹ ਸਾਫ਼ ਤੌਰ ਦੇ ਉੱਤੇ ਮੋਦੀ ਦੇ ਚਿੰਨ੍ਹਾਂ ਦੇ ਉੱਤੇ ਚੱਲਿਆ ਹੋਇਆ। ਜਿਸ ਢੰਗ ਦੇ ਨਾਲ ਉਹਨੇ ਟਿੱਪਰ ਖੜ੍ਹੇ ਕੀਤੇ ਨੇ ਤੇ ਲੋਕਾਂ ਦੇ ਵਿੱਚ ਇੱਕ ਭੰਡੀ ਪ੍ਰਚਾਰ ਕੀਤਾ ਹੈ ਕਿ ਇੱਥੋਂ ਦੀ ਕਿਸਾਨੀ ਤੇ ਇੱਥੋਂ ਦੇ ਲੋਕ ਜਿਹੜੇ ਨੇ, ਮੁਲਾਜ਼ਮ ਨੇ, ਉਹ ਸੜਕਾਂ ਰੋਕਦੇ ਨੇ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਅਸੀਂ ਸਾਫ਼ ਦੱਸਣਾ ਚਾਹੁੰਦੇ ਹਾਂ ਕਿ ਉਸ ਦਿਨ ਲੋਕਾਂ ਨੇ ਪੂਰੇ ਪੰਜਾਬ ਦੇ ਅੰਦਰ ਦੇਖਿਆ ਕਿ ਕਿਸ ਢੰਗ ਦੇ ਨਾਲ ਉਹ ਸਾਰਾ ਕੁਝ ਭਗਵੰਤ ਮਾਨ ਦੀ ਫੋਰਸ ਨੇ ਉਹ ਸੜਕਾਂ ਜਾਮ ਕੀਤੀਆਂ ਨੇ। ਔਰ ਜਿਸ ਢੰਗ ਦੇ ਨਾਲ ਘਰਾਂ ਦੇ ਵਿੱਚ 82-82 ਸਾਲ ਦੇ ਬਜ਼ੁਰਗਾਂ ਨੂੰ ਤੇ 2 ਦਿਨ ਲਈ ਬੰਦ ਕੀਤਾ ਗਿਆ, ਉਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ। ਉਹ ਇੱਕ ਪਾਸੇ ਕਹਿੰਦਾ ਕਿ ਮੈਂ ਪੰਜਾਬ ਨੂੰ ਵਿਸ਼ਾਲ ਬਣਾਉਣਾ ਹੈ, ਉਹਦੇ ਵਿੱਚ ਬਹੁਤ ਸਾਰੇ ਮੁੱਦੇ ਜਿਹੜੇ ਸੀ ਉਹ ਪੰਜਾਬ ਦੇ ਨਾਲ ਹੀ ਸਹਿਮਤ ਸੀ, ਸੈਂਟਰ ਦੇ ਨਾਲ ਕੋਈ ਉਹਦੀ ਮੰਗ ਨਹੀਂ ਸੀ। ਜਿਸ ਢੰਗ ਨਾਲ ਭਗਵੰਤ ਮਾਨ ਨੇ ਉੱਥੇ ਕਿਸਾਨਾਂ ਦੀ ਬੇਇੱਜ਼ਤੀ ਕੀਤੀ ਆ ਔਰ ਪੂਰਾ ਪੰਜਾਬ ਇਸ ਗੱਲ ਤੋਂ ਉਸ ਦਿਨ ਦਾ ਪਰੇਸ਼ਾਨ ਆ। ਔਰ ਜਿਸ ਢੰਗ ਦੇ ਨਾਲ 5 ਤਰੀਕ ਨੂੰ ਉਹਦੀ ਫੋਰਸ ਨੇ ਰਸਤੇ ਬੰਦ ਕੀਤੇ ਆ, ਅਸੀਂ ਇਸ ਗੱਲ ਲਈ ਭਗਵੰਤ ਮਾਨ ਸਰਕਾਰ ਨੂੰ ਜ਼ਿੰਮੇਵਾਰ ਸਮਝਦੇ ਹਾਂ। ਤੇ ਅੱਜ ਇੱਥੇ ਆਉਣ ਦਾ ਕਾਰਨ ਵੀ ਇਹ ਆ ਕਿ ਅਸੀਂ ਉਹਨੂੰ ਸੁਣਾਉਣੀ ਕਰਨ ਆਏ ਹਾਂ ਕਿ ਠੀਕ ਹੈ, ਪੰਜਾਬ ਦੇ ਲੋਕ ਜੇ ਤੈਨੂੰ 92 ਸੀਟਾਂ ਦੇ ਸਕਦੇ ਆ ਤੇ 92 ਚੋਂ ਤੈਨੂੰ ਦੋ ਤੇ ਵੀ ਨਹੀਂ ਰਹਿਣ ਦਿੰਦੇ। ਗੱਲ ਸਾਫ਼ ਤੇ ਸਪਸ਼ਟ ਆ। ਧੰਨਵਾਦ।